ਹਾਂਜੀ, ਦਾਤਾ ਤੇਰੀ ਖੇਡ ਵਾਲਾ ਰੰਗ ਹੀ ਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਦੇਖੋ ਤੁਸੀਂ, ਵਾਹਿਗੁਰੂ ਨੇ ਇਨਸਾਨ ਨੂੰ ਕਿੰਨੀ ਤਾਕਤ ਦਿੱਤੀ ਆ, ਉਹਦਾ ਦਿਮਾਗ। ਆਪਾਂ ਅਕਸਰ ਹੀ ਐਸੇ ਇਨਸਾਨਾਂ ਦੇ ਬਾਰੇ ਵੀ ਪੜ੍ਹਿਆ ਵਾ ਜਾਂ ਸੁਣਿਆ ਵਾ ਜਿਨ੍ਹਾਂ ਦਾ ਦਿਮਾਗ ਆਮ ਇਨਸਾਨ ਨਾਲੋਂ ਕਿਤੇ ਵੱਧ ਹੁੰਦਾ। ਕਦੇ-ਕਦੇ ਦੁਨੀਆ ਦੇ ਉੱਤੇ ਐਸੇ ਇਨਸਾਨ ਪੈਦਾ ਹੋ ਜਾਂਦੇ ਆ ਜਿਹੜੇ ਆਮ ਇਨਸਾਨਾਂ ਦੇ ਨਾਲੋਂ ਕੁਝ ਕਦਮ ਅੱਗੇ ਚੱਲਦੇ ਨੇ। ਅੱਜ ਆਪਾਂ ਗੱਲ ਕਰਾਂਗੇ ਡੈਨੀਅਲ ਨਾਂ ਦੇ ਇਸ ਬੰਦੇ ਦੀ। ਪਹਿਲਾਂ ਤਾਂ ਮੈਂ ਇਹ ਕਲੀਅਰ ਕਰਦਾ, ਜੇ ਗੂਗਲ ਦੇ ਉੱਤੇ ਆਪਾਂ ਰਿਸਰਚ ਕਰਦੇ ਹਾਂ ਤਾਂ ਉੱਥੇ ਦੱਸਿਆ ਗਿਆ ਕਿ ਇਹ ਬੰਦਾ ਜਿਹੜਾ, ਇਹਨੂੰ ਡਾਕਟਰ ਡੈਨੀਅਲ ਕਿਹਾ ਜਾਂਦਾ, ਇਹਨੂੰ ਸਾਇੰਟਿਸਟ ਵੀ ਕਿਹਾ ਜਾਂਦਾ, ਪਰ ਕਿਉਂਕਿ ਇਹਨੇ ਕੋਈ ਕੋਰਸ ਜਾਂ ਡਿਗਰੀ ਨਹੀਂ ਕੀਤੀ ਸੀ, ਕਿਉਂਕਿ ਇਹ ਇੱਦਾਂ ਦੇ ਕੰਮ ਕਰਦਾ ਸੀ, ਉਹਦੇ ਕਰਕੇ ਲੋਕ ਇਹਨੂੰ ਡਾਕਟਰ ਡੈਨੀਅਲ ਜਾਂ ਸਾਇੰਟਿਸਟ ਕਹਿਣਾ ਸ਼ੁਰੂ ਕਰਤਾ ਸੀ ਲੋਕਾਂ ਨੇ। ਤੇ ਦੂਸਰੀ ਇਹਦੇ ਬਾਰੇ ਜਿਹੜੀ ਗੱਲ ਆ, ਉਹ ਇਹ ਆ ਕਿ ਇਹਨੇ ਇੱਕ ਮਸ਼ੀਨ ਬਣਾਈ ਆ, ਜਿਹੜੀ ਮਸ਼ੀਨ ਦੂਜੇ ਡਾਇਮੈਂਸ਼ਨ ਦੇ ਵਿੱਚ ਰਹਿਣ ਵਾਲੇ ਜਿਹੜੇ ਜੀਵ ਨੇ ਜਾਂ ਲੋਕ ਨੇ, ਉਹਨਾਂ ਦੀ ਫੋਟੋ ਖਿੱਚਣ ਦੇ ਵਿੱਚ ਸਮਰੱਥ ਸੀ, ਜਿਹਨੇ ਫੋਟੋਆਂ ਖਿੱਚੀਆਂ ਵੀ। ਤੇ ਉਸ ਮਸ਼ੀਨ ਨੂੰ ਬਣਾਉਣ ਤੋਂ ਬਾਅਦ ਇਹ ਬੰਦਾ ਜਿਹੜਾ, ਇਹ ਮਿਸਿੰਗ ਹੋ ਜਾਂਦਾ, ਇਹ ਗਾਇਬ ਹੋ ਜਾਂਦਾ ਇਸ ਦੁਨੀਆ ਦੇ ਵਿੱਚੋਂ। ਜਿਹੜੀ ਇਹਨੇ ਉਹ ਡਿਵਾਈਸ ਜਾਂ ਉਹ ਮਸ਼ੀਨ ਬਣਾਈ ਸੀ, ਉਹਦਾ ਨਾਮ ਰੱਖਿਆ ਸੀ ਇਹਨੇ ਐਨਰਜੀ ਵਿਜ਼ਨ। ਤੇ ਉਹ ਦੂਸਰੀ ਦੁਨੀਆ ਤੇ ਜਾਂ ਦੂਸਰੀ ਡਾਇਮੈਂਸ਼ਨ ਦੇ ਵਿੱਚ ਰਹਿਣ ਵਾਲੇ ਜਿਹੜੇ ਜੀਵ ਨੇ, ਉਹਨਾਂ ਦੀ ਫੋਟੋ ਖਿੱਚ ਸਕਦਾ ਸੀ। ਤੇ ਇਹਨੇ ਕਈ ਫੋਟੋਆਂ ਖਿੱਚੀਆਂ ਵੀ। ਪਰ ਜੇ ਗੂਗਲ ਤੇ ਮੰਨੀਏ ਤਾਂ ਗੂਗਲ ਕਹਿੰਦਾ ਕਿ ਇਹ ਇੱਕ ਰੂਮਰ ਆ, ਇਹ ਮਿਸਿੰਗ ਨਹੀਂ ਹੋਇਆ ਬੰਦਾ। ਪਰ ਜੇ ਲੋਕਾਂ ਦੀ ਸੁਣੀਏ ਤਾਂ ਲੋਕਾਂ ਨੇ ਇਹਦੇ ਉੱਤੇ ਬਹੁਤ ਸਾਰੀਆਂ ਵੀਡੀਓ ਬਣਾ ਕੇ ਪਾਈਆਂ ਨੇ। ਆ ਪਿੱਛੇ ਜਿਹੜੀਆਂ ਫੋਟੋਆਂ ਚੱਲਦੀਆਂ, ਫੋਟੋਆਂ ਇਹਨੇ ਆਪ ਖਿੱਚੀਆਂ ਨੇ ਤੇ ਇਹ ਉਹ ਫੋਟੋਆਂ ਨੇ ਜਿਹੜੀਆਂ ਦੂਸਰੇ ਡਾਇਮੈਂਸ਼ਨ ਦੇ ਵਿੱਚ ਰਹਿਣ ਵਾਲੇ ਜੀਵ ਨੇ ਜਿਹੜੇ, ਜਾਂ ਉਸ ਡਾਇਮੈਂਸ਼ਨ 'ਚ ਜੋ ਵੀ ਰਹਿੰਦੇ ਆ, ਉਹਨਾਂ ਦੀਆਂ ਫੋਟੋਆਂ ਨੇ, ਉਹਨਾਂ ਦੀਆਂ ਤਸਵੀਰਾਂ ਨੇ। ਜੇ ਧਿਆਨ ਨਾਲ ਦੇਖੀਏ ਤਾਂ ਤਸਵੀਰਾਂ ਜੈਨੂਅਨ ਲੱਗਦੀਆਂ ਤੇ ਵਿੱਚ ਕਿਸੇ ਦਾ ਚਿਹਰਾ ਦਿਖਦਾ, ਤੇ ਸਾਰੀਆਂ ਫੋਟੋਆਂ ਜਾਂ ਤਸਵੀਰਾਂ ਇੱਕ ਦੂਜੇ ਤੋਂ ਬਿਲਕੁਲ ਅਲੱਗ ਨੇ, ਇਹਨਾਂ ਦੇ ਰੰਗ ਵੀ ਅਲੱਗ ਨੇ। ਇਹ ਇੱਕ ਐਨਰਜੀ ਦੇ, ਕਹਿ ਲਓ ਤੁਸੀਂ ਵੀ ਐਨਰਜੀ ਸੋਰਸ ਆ ਜਿਹਦੀਆਂ ਫੋਟੋਆਂ ਲਈਆਂ ਗਈਆਂ ਨੇ। ਜਿਹੜੇ ਇਹਦੇ ਫੋਲੋਵਰ ਨੇ ਜਾਂ ਜਿਹੜੇ ਬੰਦੇ ਇਹਦੇ ਬਾਰੇ ਗੱਲ ਕਰਦੇ ਆ, ਉਹ ਇਹ ਕਹਿੰਦੇ ਨੇ ਕਿ ਇਹ ਗੂਗਲ ਦੇ ਉੱਤੋਂ ਜਾਣ ਕੇ ਜਾਣਕਾਰੀ ਚੱਕੀ ਗਈ ਆ, ਕਿਉਂਕਿ ਇਹ ਬੰਦਾ ਜਿਹੜਾ ਇਹਨੂੰ ਮਿਸਿੰਗ ਕਰਨ ਦੇ ਪਿੱਛੇ ਜਾਂ ਇਹਨੂੰ ਗਾਇਬ ਕਰਨ ਦੇ ਪਿੱਛੇ ਏਜੰਸੀਆਂ ਦਾ ਹੱਥ ਆ, ਕਿਉਂਕਿ ਇਹਨੇ ਕੋਈ ਇੱਦਾਂ ਦੀ ਡਿਵਾਈਸ ਕ੍ਰੀਏਟ ਕਰ ਲਈ ਜਿਹੜੀ ਆਮ ਲੋਕਾਂ ਤੋਂ ਉਹ ਦੱਸਣਾ ਨਹੀਂ ਚਾਹੁੰਦੀ। ਜਿਹੜੀ ਵੀ ਸੰਸਥਾ ਵਾ ਜਾਂ ਕਹਿ ਲਓ ਤੁਸੀਂ ਗੌਰਮੈਂਟ ਦੀਆਂ ਜਿਹੜੀਆਂ ਉਹ ਸੀਕਰੇਟ ਸੁਸਾਇਟੀਆਂ ਹੁੰਦੀਆਂ ਨੇ, ਉਹ ਆਮ ਲੋਕਾਂ ਨੂੰ ਇਹ ਚੀਜ਼ਾਂ ਦੇ ਬਾਰੇ ਦੱਸਣਾ ਨਹੀਂ ਚਾਹੁੰਦੇ। ਇਸ ਕਰਕੇ ਉਹਨਾਂ ਨੇ ਇਸ ਬੰਦੇ ਨੂੰ ਗਾਇਬ ਕਰਤਾ। ਸੋ ਇਹਦੇ ਪਿੱਛੇ ਦਾ ਸੱਚ ਕੀ ਆ? ਜਾਣੀ ਇਹਦੇ ਬਾਰੇ ਹੈ ਜ਼ਰੂਰ ਸਾਰੀ ਜਾਣਕਾਰੀ ਗੂਗਲ ਦੇ ਉੱਤੇ ਹੈਗੀ ਆ, ਪਰ ਗੂਗਲ ਵਾਲੇ ਇਹ ਨਹੀਂ ਮੰਨਦੇ ਹੈਗੇ ਕਿ ਇਹ ਕੋਈ ਸਾਇੰਟਿਸਟ ਸੀ ਜਾਂ ਇਹ ਕੋਈ ਮਿਸਿੰਗ ਹੋਇਆ। ਉਹ ਕਹਿੰਦੇ ਹਾਂ, ਇਹਨੇ ਮਸ਼ੀਨ ਬਣਾਈ ਆ, ਇਹਨੇ ਫੋਟੋਆਂ ਖਿੱਚੀਆਂ ਨੇ, ਪਰ ਉਹ ਤੋਂ ਬਾਅਦ ਇਹ ਮਿਸਿੰਗ ਹੋਣ ਵਾਲੀ ਤੇ ਸਾਇੰਟਿਸਟ ਵਾਲੀ ਜਿਹੜੀ ਥਿਊਰੀ ਆ, ਉਹ ਗਲਤ ਆ, ਉਹ ਕਹਿੰਦੇ ਨੇ। ਪਰ ਲੋਕ ਕਹਿੰਦੇ ਆ ਕਿ ਨਹੀਂ, ਉਹ ਸੱਚ ਸੀ। ਉਹ ਤੋਂ ਬਾਅਦ ਇਹ ਬੰਦਾ ਜਿਹੜਾ, ਇਹਨੂੰ ਏਜੰਸੀਆਂ ਨੇ ਗਾਇਬ ਕਰਤਾ।
ਪਰ ਜੇ ਤੁਸੀਂ ਇਹਦੀਆਂ ਖਿੱਚੀਆਂ ਹੋਈਆਂ ਫੋਟੋਆਂ ਨੂੰ ਦੇਖੋਗੇ ਤਾਂ ਤੁਸੀਂ ਬਹੁਤ ਜ਼ਿਆਦਾ ਹੈਰਾਨ ਹੋਵੋਗੇ, ਕਿਉਂਕਿ ਪਹਿਲੀ ਵਾਰੀ ਤੁਸੀਂ ਕਿਸੇ ਦੂਸਰੇ ਡਾਇਮੈਂਸ਼ਨ ਦੇ ਵਿੱਚ ਰਹਿਣ ਵਾਲੇ ਜਿਹੜੇ ਜੀਵ ਨੇ ਜਾਂ ਦੂਸਰੇ ਡਾਇਮੈਂਸ਼ਨ ਦੇ ਵਿੱਚ ਰਹਿਣ ਵਾਲੇ ਜਿਹੜੇ ਲੋਕ ਨੇ, ਉਹਨਾਂ ਦੀਆਂ ਤਸਵੀਰਾਂ ਆਪਣੀਆਂ ਅੱਖਾਂ ਦੇ ਨਾਲ ਦੇਖ ਰਹੇ ਹੋ। ਡਾਕਟਰ ਡੈਨੀਅਲ ਜਾਂ ਡੈਨੀਅਲ ਇਹਦਾ ਨਾਮ ਆ ਤੇ ਇਹਨੇ ਐਨਰਜੀ ਵਿਜ਼ਨ ਨਾਂ ਦੀ ਇਹ ਮਸ਼ੀਨ ਬਣਾਈ ਆ। ਇਹਨਾਂ ਚੀਜ਼ਾਂ ਨੂੰ ਦੇਖ ਕੇ ਫਿਰ ਲੱਗਦਾ ਕਿ ਹਾਂ, ਵਾਹਿਗੁਰੂ ਆ ਜਿਹੜਾ, ਉਹਨੇ ਇਨਸਾਨ ਨੂੰ ਇੱਕ ਲਿਮਟ ਦਿੱਤੀ ਆ। ਸੋਚਣ ਦੀ, ਸਮਝਣ ਦੀ, ਦੇਖਣ ਦੀ, ਬੋਲਣ ਦੀ, ਸੁਣਨ ਦੀ ਇੱਕ ਲਿਮਟ ਆ। ਅਸੀਂ ਆਪਣੀ ਲਿਮਟ ਤੋਂ ਬਾਹਰ ਨਹੀਂ ਜਾ ਸਕਦੇ। ਇਸੇ ਕਰਕੇ ਅਸੀਂ ਦੂਸਰੇ ਡਾਇਮੈਂਸ਼ਨ ਦੇ ਵਿੱਚ ਰਹਿਣ ਵਾਲੇ ਜਿਹੜੇ ਜੀਵ ਜੰਤੂ ਨੇ ਉਹਨਾਂ ਨੂੰ ਦੇਖ ਨਹੀਂ ਪਾਉਂਦੇ, ਉਹ ਸਾਨੂੰ ਦੇਖ ਸਕਦੇ ਨੇ। ਪਰ ਪਰਮਾਤਮਾ ਨੇ ਸਾਨੂੰ ਪਰਮਾਤਮਾ ਹੋਣ ਦਾ ਇੱਕ ਗੁਣ ਦਿੱਤਾ ਹੋਇਆ। ਸਾਡੇ ਅੰਦਰ ਇੱਕ ਐਸਾ ਗੁਣ ਆ, ਜੇ ਅਸੀਂ ਉਹਦਾ, ਤੁਸੀਂ ਇੱਕ ਚੀਜ਼ ਸਮਝੋ ਕਿ ਪਰਮਾਤਮਾ ਨੇ ਇੱਕ ਕੋਡ ਸੈੱਟ ਕਰਤਾ। ਕੋਡ ਕੀ ਆ? ਨਾਮ ਸਿਮਰਨ। ਜਦੋਂ ਅਸੀਂ ਉਹ ਨਾਮ ਸਿਮਰਨ ਸ਼ੁਰੂ ਕਰਨਾ, ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰਨਾ, ਤਾਂ ਸਾਡੇ ਅੰਦਰ ਇੱਕ ਸੌਫਟਵੇਅਰ ਆ, ਉਹਨੇ ਐਕਟੀਵੇਟ ਹੋ ਜਾਣਾ ਤੇ ਉਹਦੇ ਨਾਲ ਕੀ ਆ, ਸਾਡੇ ਅੰਦਰ ਦੀਆਂ ਜਿਹੜੀਆਂ ਤਾਕਤਾਂ ਨੇ, ਸ਼ਕਤੀਆਂ ਨੇ, ਉਹਨੇ ਡਬਲ ਹੋ ਜਾਣਾ। ਜੇ ਆਪਾਂ ਇੱਕ ਸਾਇੰਟੀਫਿਕ ਗੱਲ ਕਰਨੀ ਹੋਵੇ ਤੇ ਉਹ ਡਬਲ ਹੋਣਗੀਆਂ। ਸਾਡੇ ਸੁਣਨ ਦੀ, ਬੋਲਣ ਦੀ, ਸਮਝਣ ਦੀ, ਸੋਚਣ ਦੀ, ਦੇਖਣ ਦੀ ਸਾਰੀਆਂ ਤਾਕਤਾਂ ਨੇ ਜਿਹੜੀਆਂ ਸਾਡੇ ਅੰਦਰ ਦੀਆਂ, ਉਹਨਾਂ ਨੇ ਵੱਧ ਜਾਣਾ। ਜਦੋਂ ਵੱਧ ਗਈਆਂ ਤਾਂ ਅਸੀਂ ਫਿਰ ਦੂਸਰੇ ਡਾਇਮੈਂਸ਼ਨ ਤੱਕ ਵੀ ਜਾ ਸਕਦੇ ਹਾਂ, ਦੇਖ ਵੀ ਸਕਦੇ ਹਾਂ, ਉਹਨਾਂ ਨਾਲ ਗੱਲ ਵੀ ਕਰ ਸਕਦੇ ਹਾਂ। ਤੇ ਇਹ ਤਾਂ ਹੁਣ ਇੱਕ ਨਾਰਮਲ ਜਿਹੀ ਚੀਜ਼ ਆ, ਕਿਉਂਕਿ ਜਿਹੜਾ ਦੂਸਰਾ ਡਾਇਮੈਂਸ਼ਨ ਆ ਜਾਂ ਇਹ ਚੀਜ਼ਾਂ ਨੇ, ਇੱਕ ਪੜਾਅ ਆ ਸਿਰਫ ਜ਼ਿੰਦਗੀ ਦਾ। ਹੁਣ ਤੁਸੀਂ ਇਹ ਸੋਚੋ ਕਿ ਉਹ ਅਕਾਲ ਪੁਰਖ ਵਾਹਿਗੁਰੂ ਆਪ ਕਿੰਨਾ ਖੂਬਸੂਰਤ ਹੋਊਗਾ, ਕਿੰਨਾ ਤਾਕਤਵਰ ਹੋਊਗਾ, ਉਹ ਕੈਸੀ ਐਨਰਜੀ ਰੱਖਦਾ ਹੋਊਗਾ, ਜਿਹਨੇ ਇੱਦਾਂ ਦੀਆਂ ਚੀਜ਼ਾਂ ਬਣਾਈਆਂ ਨੇ ਜਿਹਦੇ ਬਾਰੇ ਸੁਣ ਕੇ ਹੀ ਅਸੀਂ ਹੈਰਾਨ ਹੋ ਜਾਂਦੇ ਹਾਂ। ਬਸ ਇਸੇ ਕਰਕੇ ਮੈਂ ਤੁਹਾਨੂੰ ਕਹਿਣਾ ਹੁੰਦਾ ਕਿ ਚਮਤਕਾਰ ਹੁੰਦੇ ਨੇ ਤੇ ਕਲਾ ਵਰਤਦੀ ਆ। ਤੁਸੀਂ ਪਰਮਾਤਮਾ ਦਾ ਸਿਮਰਨ ਸ਼ੁਰੂ ਕਰੋ ਤੇ ਅੱਗੇ ਦੇਖਿਓ ਫਿਰ ਕਿੱਦਾਂ ਖੇਡ ਵਰਤਦੀ, ਕਿੱਦਾਂ ਪਰਮਾਤਮਾ ਤੁਹਾਨੂੰ ਸਟੈਪ ਬਾਏ ਸਟੈਪ ਅੱਗੇ ਲੈ ਕੇ ਜਾਂਦਾ। ਸੋ ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ, ਇਹਨੂੰ ਖਰਾਬ ਨਾ ਕਰੋ। ਰੱਬ ਦਾ ਨਾਂ ਲੈਣਾ ਅੱਜ ਤੋਂ ਹੀ ਸ਼ੁਰੂ ਕਰੋ। ਬਹੁਤ ਕੁਛ ਆ ਜਿਹਦੇ ਬਾਰੇ ਅਸੀਂ ਨਹੀਂ ਜਾਣਦੇ ਤੇ ਉਹਦੇ ਬਾਰੇ ਤੁਸੀਂ ਜਾਣ ਸਕਦੇ ਹੋ ਜਦੋਂ ਤੁਸੀਂ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰਦੇ ਹੋ। ਜਿਉਂਦੇ ਵਸਦੇ ਰਹੋ। ਧੰਨਵਾਦ।